ਕੀ ਕਹਿਣਾ ਚਾਹੋਗੇ? ਭੰਡਾਰਾ ਲੈ ਕੇ ਜਾ ਰਹੇ ਨੇ ਮਾਨਸਾ ਵਾਲੇ, ਕੀ ਕਹਿਣਾ ਚਾਹੋਗੇ?
ਸਾਰੇ ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਜਿਨ੍ਹਾਂ ਨੇ ਅਮਰਨਾਥ ਭੰਡਾਰੇ ਦਾ ਪ੍ਰਬੰਧ ਕੀਤਾ ਹੈ, ਜਗ੍ਹਾ ਜਗ੍ਹਾ ਤੋਂ ਸਮੱਗਰੀ ਇਕੱਠੀ ਕੀਤੀ ਹੈ, ਉੱਥੇ ਭਗਤਾਂ ਦੀ ਸਹੂਲਤ ਵਾਸਤੇ ਬਹੁਤ ਵੱਡਾ ਵਿਸ਼ਾਲ ਪੰਜਵਾਂ ਭੰਡਾਰਾ ਲੱਗ ਰਿਹਾ ਹੈ। ਸਾਰੇ ਜਿੰਨੇ ਭਗਤ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਤੇ ਭੋਲੇਨਾਥ ਮੂਹਰੇ ਅਰਦਾਸ ਹੈ ਕਿ ਜਿਸ ਵੀ ਮਨੋਰਥ ਨਾਲ ਭਗਤਾਂ ਨੇ ਦਾਨ ਦਿੱਤਾ ਹੈ, ਸੇਵਾਦਾਰਾਂ ਨੇ ਸੇਵਾ ਕੀਤੀ ਹੈ, ਇਹਨਾਂ ਦੀ ਜ਼ਿੰਦਗੀ, ਇਹਨਾਂ ਦਾ ਪ੍ਰਯੋਜਨ ਸਫਲ ਹੋਵੇ। ਬੋਲ ਭੋਲੇਨਾਥ ਕੀ ਜੈ।
ਪ੍ਰਧਾਨ ਜੀ, ਭੰਡਾਰਾ ਲੈ ਕੇ ਜਾ ਰਹੇ ਹੋਗੇ, ਅੱਜ ਹਵਨ ਕਰਵਾਇਆ, ਕੀ ਕਹਿਣਾ ਚਾਹੋਗੇ?
ਅਸੀਂ ਸਾਰੇ ਭਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਅਠਾਰਾਂ ਜੁਲਾਈ ਨੂੰ ਸਾਰਾ ਸੋਰੀ ਅਠਾਰਾਂ ਜੂਨ ਨੂੰ ਬਾਲਾ ਜੀ ਮੰਦਿਰ ਵਿੱਚੋਂ ਭੰਡਾਰਾ ਰਵਾਨਾ ਕੀਤਾ ਜਾਵੇਗਾ। ਅੱਜ ਗੱਡੀਆਂ ਲੋਡ ਹੋਣੀਆਂ ਸ਼ੁਰੂ ਹੋ ਗਈਆਂ ਤੇ ਸਾਰੇ ਸ਼ਿਵ ਭਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬਾਬਾ ਬਰਫਾਨੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਆਪਣਾ ਮਾਨਸਾ ਵਾਲਿਆਂ ਦਾ ਵਿਸ਼ਾਲ ਭੰਡਾਰਾ ਗੁਫਾ ਤੋਂ ਦੋ ਤਿੰਨ ਕਿਲੋਮੀਟਰ ਪਹਿਲਾਂ ਬਰਾੜੀ ਟੌਪ ਤੇ ਲਗਾਇਆ ਜਾਏਗਾ ਔਰ ਨੀਚੇ ਬੇਸ ਕੈਂਪ ਹੈ, ਉੱਥੇ ਵੀ ਰੁਕਣ ਦੀ ਵਿਵ- ਵਿਵਸਥਾ ਹੈਗੀ, ਉੱਪਰ ਵੀ ਕੋਈ ਰਹਿਣ ਦੀ, ਖਾਣ ਪੀਣ ਦੀ ਸਾਰੀ ਵਿਵਸਥਾ ਆਪਣੇ ਕੋਲੇ ਭੰਡਾਰੇ 'ਚ ਕੀਤੀ ਜਾਵੇਗੀ।
ਕੀ ਮੈਡੀਕਲ ਦੀ ਸਹੂਲਤ ਵੀ ਦਿੱਤੀ ਹੈ?
ਮੈਡੀਕਲ ਦੀ ਵੀ ਸਹੂਲਤ, ਐਮਰਜੈਂਸੀ ਮੈਡੀਕਲ।
ਕੀ ਕਹਿਣਾ ਚਾਹੋਗੇ?
ਬੋਲ ਸ਼ੰਕਰ ਭਗਵਾਨ ਕੀ ਜੈ। ਸਾਰੇ ਸ਼ਹਿਰ ਨਿਵਾਸੀਆਂ ਦੀ ਸਹਿਯੋਗ ਨਾਲ ਇਹ ਭੰਡਾਰਾ ਲੈ ਕੇ ਜਾ ਰਿਹਾ ਹੈ। ਮਾਨਸਾ ਦੇ ਆਸੇ-ਪਾਸੇ ਦੇ ਸੌ ਕਿਲੋਮੀਟਰ ਦੇ ਵਿੱਚ ਜੋ ਸਾਡੇ ਭਗਤ ਰਹਿੰਦੇ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਭੰਡਾਰਾ ਜਾ ਰਿਹਾ ਹੈ। ਪਹਿਲੀ ਵਾਰੀ ਜਦੋਂ ਅਸੀਂ ਭੰਡਾਰਾ ਲੈ ਕੇ ਗਏ, ਅਸੀਂ ਇੱਕ ਟਰੱਕ ਲੈ ਕੇ ਗਏ ਸੀ। ਉਦੋਂ ਅਸੀਂ ਭੰਡਾਰਾ ਲਾਇਆ ਸੀ ਹੈਲੀਪੈਡ ਤੇ। ਭੋਲੇਨਾਥ ਦੀ ਐਸੀ ਕਿਰਪਾ ਹੋਈ, ਸਾਨੂੰ ਭੋਲੇਨਾਥ ਦੀ ਕਿਰਪਾ ਨਾਲ ਪਰਮਿਸ਼ਨ ਮਿਲ ਗਈ ਬਰਾੜੀ ਮਾਰਗ ਦੀ। ਅਸੀਂ ਉਦੋਂ ਦੋ ਟਰੱਕ ਲੈ ਗਏ, ਅਗਲੇ ਸਾਲ ਤਿੰਨ ਲੈ ਕੇ ਗਏ, ਫਿਰ ਅਸੀਂ ਲੈ ਕੇ ਗਏ ਚਾਰ। ਭੋਲੇਨਾਥ ਦੀ ਕਿਰਪਾ ਨਾਲ ਐਤਕੀਂ ਅਸੀਂ ਪੰਜ ਜਾਂ ਛੇ ਟਰੱਕ ਲੈ ਕੇ ਜਾਵਾਂਗੇ ਜੀ। ਭੋਲੇਨਾਥ ਸਭ ਦੇ ਭੰਡਾਰੇ ਭੂਰ ਰੱਖੇ, ਭਰੂਰ ਭਰਪੂਰ ਰੱਖੇ, ਜਿਨ੍ਹਾਂ ਨੇ ਸਾਨੂੰ ਦਾਨ ਦਿੱਤਾ ਹੈ। ਹਰ ਹਰ ਮਹਾਦੇਵ।